ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਆਪ ਜੀ ਦਾ ਜਨਮ ਪੰਦਰਾਂ ਸੌ ਚੌਂਤੀ ਈਸਵੀ ਚੁੰਨੀ ਮੰਡੀ ਲਾਹੌਰ ਵਿਖੇ ਪਿਤਾ ਹਰਦਾਸ ਜੀ ਦੇ ਘਰ ਮਾਤਾ ਦਇਆ ਕੌਰ ਜੀ ਦੀ ਕੁੱਖੋਂ ਹੁੰਦਾ ਹੈ। ਆਪ ਜੀ ਘਰ ਦੇ ਪਹਿਲੇ ਪੁੱਤਰ ਹੋਣ ਦੇ ਨਾਤੇ ਘਰਦਿਆਂ ਨੇ ਨਾਮ ਜੇਠਾ ਰੱਖਿਆ ਤੇ ਸਾਰੇ ਜੇਠਾ ਜੇਠਾ ਕਹਿ ਕੇ ਬੁਲਾਉਂਦੇ ਸੀ। ਇੱਕ ਗੱਲ ਚੇਤੇ ਰੱਖਣਾ ਸਾਧ ਸੰਗਤ, ਪੰਦਰਾਂ ਸੌ ਚੌਂਤੀ ਈਸਵੀ ਨੂੰ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਜਨਮ ਜਿੱਥੇ ਹੋਇਆ ਨਾ, ਉੱਥੇ ਪੰਦਰਾਂ ਸੌ ਚੌਂਤੀ ਈਸਵੀ ਨੂੰ ਕਰਤਾਰਪੁਰ ਸਾਹਿਬ ਜੀ ਦੀ ਧਰਤੀ ਤੇ ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਬਿਰਾਜ ਰਹੇ ਸਨ ਤੇ ਉਹਨਾਂ ਦੀ ਸ਼ਰਨ ਵਿੱਚ ਗਿਆ ਭਾਈ ਲਹਿਣਾ ਜੀ ਨੂੰ ਦੋ ਵਰੇ ਹੋ ਚੁੱਕੇ ਸੀ ਤੇ ਤੀਜੇ ਪਾਤਸ਼ਾਹ ਬਾਬਾ ਅਮਰਦਾਸ ਮਹਾਰਾਜ ਜੋ ਕਿ ਬਾਸਰਕੇ ਦੀ ਧਰਤੀ ਤੇ ਬਿਰਾਜ ਰਹੇ ਸਨ। ਇੱਕ ਹੀ ਸਮੇਂ ਅੰਦਰ ਚਾਰ ਪਾਤਸ਼ਾਹੀਆਂ ਇਸ ਸੰਸਾਰ ਦੇ ਅੰਦਰ ਬਿਰਾਜ ਰਹੀਆਂ ਸਨ। ਘਰਦਿਆਂ ਨੇ ਨਾਮ ਜੇਠਾ ਰੱਖਿਆ, ਘਰ ਦਾ ਪਹਿਲਾ ਪੁੱਤਰ ਹੋਇਆ। ਸਮਾਂ ਬੀਤਦਾ ਗਿਆ, ਮੈਂ ਸੰਖੇਪ ਜਿਹੀ ਵਿਚਾਰ ਕਰਾਂਗਾ, ਸਮਾਂ ਸੀਮਤ ਆ। ਸਮਾਂ ਆਪਣੇ ਅਨੁਕੂਲ ਬੀਤਦਾ ਗਿਆ। ਦੋ ਕੁ ਵਰਿਆਂ ਦੀ ਆਯੂ ਹੋਈ। ਭਾਈ ਜੇਠੇ ਨੇ ਹਲੇ ਤੱਕ ਆਪਣੀ ਸੁਰਤ ਵੀ ਨਹੀਂ ਸੰਭਾਲੀ ਸੀ ਕਿ ਮਾਤਾ ਦਾ ਸਾਇਆ ਭਾਈ ਜੇਠੇ ਦੇ ਸਿਰ ਤੋਂ ਉੱਠ ਗਿਆ। ਹਜੇ ਤੱਕ ਮਾਤਾ ਦਾ ਮੁਖ ਵੀ ਚੱਜ ਨਾਲ ਨਹੀਂ ਵੇਖਿਆ ਸੀ ਕਿ ਮਾਂ ਦਿਸਦੀ ਕਿਸ ਤਰ੍ਹਾਂ ਦੀ ਹੈ, ਕਿ ਮਾਂ ਦਾ ਰੂਪ ਰੰਗ ਕਿਸ ਤਰ੍ਹਾਂ ਦਾ ਏ। ਮਾਤਾ ਇਸ ਸੰਸਾਰ ਤੋਂ ਚਲਾਣਾ ਕਰ ਗਈ। ਹੁਣ ਭਾਈ ਜੇਠੇ ਨੀ ਦੋ ਵਰਿਆਂ ਦੀ ਉਮਰ ਵਿੱਚ ਮਾਤਾ ਚਲਾਣਾ ਕਰ ਗਈ। ਪਿਤਾ ਹਰਦਾਸ ਜੀ ਹੁਣ ਨਿਤ ਜੇਠੇ ਨੂੰ ਸੰਭਾਲਦੇ ਹਨ, ਨਿਤ ਜੇਠੇ ਦੀ ਸੇਵਾ ਕਰਦੇ ਆ, ਉਹਦੇ ਲਈ ਭੋਜਨ ਪਕਾਉਂਦੇ, ਘਰ ਦਾ ਕੰਮ ਕਰਦੇ ਆ। ਘਰ ਦਾ ਕੰਮ ਕਾਜ ਕਰਕੇ ਫਿਰ ਬਾਹਰ ਕਿਰਤ ਕਰਨ ਲਈ ਜਾਂਦੇ ਆ ਤਾਂ ਕਿ ਘਰ ਦਾ ਗੁਜ਼ਰਾਨ ਹੋ ਸਕੇ। ਸਮਾਂ ਆਪਣੀ ਰਫ਼ਤਾਰ ਨਾਲ ਚੱਲਦਾ ਗਿਆ। ਭਾਈ ਜੇਠੇ ਦੀ ਉਮਰ ਸੱਤ ਕੁ ਵਰਿਆਂ ਦੀ ਹੋਈ। ਅੱਜ ਕੀ ਹੋਇਆ, ਜਿੱਥੇ ਨਿਤ ਪਿਤਾ ਹਰਦਾਸ ਜੀ ਅੰਮ੍ਰਿਤ ਵੇਲੇ ਉੱਠ ਕੇ ਜੇਠੇ ਨੂੰ ਹਾਕ ਮਾਰ ਕੇ ਉਠਾਉਂਦੇ ਸੀ, ਇਸ਼ਨਾਨ ਕਰਾਣਾ, ਭੋਜਨ ਤਿਆਰ ਕਰਨਾ, ਅੱਜ ਕੀ ਹੋਇਆ, ਸੂਰਜ ਚੰਨ ਜਿਹੜਾ ਸੂਰਜ ਜਿਹੜਾ ਸਿਰ ਤੇ ਖੜ੍ਹ ਆਇਆ, ਭਾਈ ਜੇਠੇ ਦੀਆਂ ਅੱਖਾਂ ਖੁੱਲੀਆਂ। ਕੀ ਤੱਕਦਾ ਏ ਕਿ ਜਿੱਥੇ ਰੋਜ਼ ਪਿਤਾ ਜੀ ਅੰਮ੍ਰਿਤ ਵੇਲੇ ਉੱਠ ਕੇ ਮੁੜ ਕੇ ਮੈਨੂੰ ਉਠਾਉਂਦੇ ਸੀ, ਅੱਜ ਪਿਤਾ ਜੀ ਉੱਠੇ ਨਹੀਂ।
ਮਨ ਨੂੰ ਸਮਝਾਉਂਦੇ ਆ, ਮਨਾ ਸ਼ਾਇਦ ਕੱਲ ਪਿਤਾ ਜੀ ਨੇ ਕੰਮ ਜ਼ਿਆਦਾ ਕਰ ਲਿਆ ਹੋਣਾ, ਮਿਹਨਤ ਜ਼ਿਆਦਾ ਕਰ ਲਈ, ਇਸ ਕਰਕੇ ਥਕੇਵਾਂ ਹੋਣ ਦੇ ਕਾਰਨ ਉੱਠ ਨਾ ਸਕੇ। ਆਪਣੇ ਮਨ ਨੂੰ ਸਮਝਾਇਆ, ਇਸ਼ਨਾਨ ਕੀਤਾ, ਘਰ ਦਾ ਕੰਮ ਕਾਜ ਕੀਤਾ। ਸੂਰਜ ਹੋਰ ਆਪਣੀ ਰਫ਼ਤਾਰ ਨਾਲ ਚੜ੍ਹਦਾ ਪਿਆ, ਹਾਕ ਮਾਰਦਿਆ, ਪਿਤਾ ਜੀ ਸਮਾਂ ਬਹੁਤ ਹੋ ਗਿਆ, ਤੁਸੀਂ ਉੱਠਦੇ ਨਹੀਂ ਪਏ। ਪਰ ਅੱਜ ਪਤਾ ਨਹੀਂ ਸੀ ਜੇਠੇ ਨੂੰ, ਜਿਹੜੇ ਪਿਤਾ ਨੂੰ ਹਾਕਾਂ ਮਾਰਦਾ ਪਿਆ ਹੈ ਨਾ, ਉਹ ਪਿਤਾ ਦੇ ਸਰੀਰ ਵਿੱਚ ਸਵਾਸ ਨਹੀਂ ਰਹਿ ਗਏ। ਸਾਧ ਸੰਗਤ, ਇੱਕ ਗੱਲ ਚੇਤੇ ਰੱਖਣਾ, ਕੋਈ ਮਨੁੱਖ ਜਿੰਨਾ ਮਰਜ਼ੀ ਧਨਾਢ ਹੋਵੇ, ਜਿੰਨਾ ਮਰਜ਼ੀ ਧਨ ਦੌਲਤ ਹੋਵੇ, ਜੇ ਸਿਰ ਤੇ ਮਾਤਾ ਪਿਤਾ ਦਾ ਸਾਇਆ ਨਹੀਂ ਨਾ, ਉਹ ਧਨ ਦੌਲਤ ਦਾ ਹੋਇਆ ਵੀ ਜੀਵਨ ਅੰਦਰ ਕੋਈ ਮਾਨੇ ਨਹੀਂ ਰੱਖਦਾ। ਕੋਈ ਬੱਚਾ ਆਪਣੇ ਜੀਵਨ ਅੰਦਰ ਪੜ੍ਹ ਲਿਖ ਕੇ ਤਰੱਕੀ ਕਾਹਦੇ ਕਰਕੇ ਕਰਦਾ ਏ? ਮੇਰੇ ਮਾਤਾ ਪਿਤਾ ਨੂੰ ਮੇਰੇ ਤੇ ਮਾਣ ਹੋਵੇਗਾ। ਪਰ ਭਾਈ ਜੇਠੇ ਦੀ ਉਮਰ ਹਲੇ ਸੱਤ ਵਰਿਆਂ ਦੀ ਸੀ, ਅੱਜ ਪਿਤਾ ਨੂੰ ਹਾਕਾਂ ਮਾਰਦਾ, ਪਿਤਾ ਜੀ, ਪਰ ਪਿਤਾ ਦੇ ਅੰਦਰ ਸਵਾਸ ਹੋਵੇ ਤੇ ਪਿਤਾ ਬੋਲੇ। ਹੁਣ ਅੱਜ ਅੱਖਾਂ ਦੇ ਸਾਹਮਣੇ ਉਹੀ ਦ੍ਰਿਸ਼ ਸਾਹਮਣੇ ਆਇਆ ਕਿ ਦੋ ਵਰਿਆਂ ਦੀ ਉਮਰ ਸੀ, ਮਾਤਾ ਨੂੰ ਇਸੇ ਤਰ੍ਹਾਂ ਆਂਢ ਗੁਆਂਢ ਦੇ ਹਾਕਾਂ ਮਾਰਦੇ ਸੀ, ਪਰ ਮਾਤਾ ਨਹੀਂ ਬੋਲਦੀ। ਅੱਜ ਮੈਂ ਪਿਤਾ ਨੂੰ ਹਾਕਾਂ ਮਾਰਦਾ ਪਿਆ ਏ, ਅੱਜ ਪਿਤਾ ਵੀ ਨਹੀਂ ਬੋਲਦਾ। ਚਾਚੇ ਤਾਇਆਂ ਨੂੰ ਸੱਦਿਆ, ਸਾਰੇ ਆ ਕੇ ਵੇਖਿਆ, ਭਾਈ ਜੇਠੇ ਦੇ ਸਿਰ ਤੇ ਹੱਥ ਰੱਖਿਆ, ਪਰ ਭਾਈ ਜੇਠੇ ਅੱਜ ਜਿਹੜੇ ਪਿਓ ਮਾਤਾ ਪਿਤਾ ਸਿਰ ਤੋਂ ਚਲੇ ਗਏ ਨਾ, ਤੇ ਆਪਾਂ ਪਾਵਨ ਬਾਣੀ ਦੇ ਅੰਦਰ ਇੱਕ ਸ਼ਬਦ ਪੜ੍ਹਦੇ, ਸਤਿਗੁਰੂ ਜੀ ਆਖਦੇ, ਸੁਖ ਮੈਂ ਆਨ ਬਹੁਤ ਮਿਲ ਬੈਠਤ ਰਹਿਤ ਚਹੂ ਦਿਸ, ਘੇਰੇ ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨਾ ਆਵਤ ਨੇਰੇ। ਕਿ ਸੁੱਖ ਵਿੱਚ ਬੜੇ ਸਾਥੀ ਬਣ ਬੈਠਦੇ ਆ। ਹਰ ਕੋਈ ਆਪਣੀ ਮਿੱਤਰਤਾ ਕਰੇਗਾ, ਹਰ ਕੋਈ ਆਪਣਾ ਰਿਸ਼ਤਾ ਕੱਢੇਗਾ, ਪਰ ਜਦੋਂ ਬਿਪਤਾ ਆਣ ਪਵੇ ਨਾ, ਇੱਥੇ ਖੂਨ ਦੇ ਰਿਸ਼ਤੇ ਵੀ ਆਖਦੇ ਆ ਕਿ ਮੈਂ ਤੈਨੂੰ ਨਹੀਂ ਜਾਣਦਾ। ਅੱਜ ਭਾਈ ਜੇਠੇ ਦੇ ਸਿਰ ਤੋਂ ਪਿਤਾ ਦਾ ਸਾਇਆ ਜਿਹੜਾ ਉੱਠ ਗਿਆ, ਪਿਤਾ ਚਲਾਣਾ ਕਰਕੇ ਹੁਣ ਚਾਚੇ ਤਾਇਆ ਨੇ ਇਹ ਰਸਮ ਤੇ ਪੂਰੀ ਕਰ ਛੱਡੀ, ਪਰ ਗਾਂਹ ਭਾਈ ਜੇਠੇ ਨੂੰ ਸਾਂਭੇ ਕੌਣ ਹੁਣ? ਚਾਚੇ ਤਾਏ ਸਾਕ ਸੰਬੰਧੀ ਸਾਰੇ ਭਾਈ ਜੇਠੇ ਨੂੰ ਮਾੜਾ ਆਖਦੇ ਆ ਕਿ ਜਦੋਂ ਦਾ ਜਨਮਿਆ ਪਹਿਲੋਂ ਮਾਂ ਚਲਾਣਾ ਕਰ ਗਏ, ਹੁਣ ਪਿਤਾ ਚਲਾਣਾ ਕਰ ਗਏ। ਜਿਹੜੇ ਚਾਚੇ ਤਾਇਆ ਨੇ ਸਾਂਭਣਾ ਸੀ, ਅੱਜ ਉਹੀ ਆਪਣੇ ਬੱਚਿਆਂ ਨੂੰ ਮੋੜਦੇ ਆ ਕਿ ਇਹਦੇ ਨਾਲ ਨਹੀਂ ਖੇਡਣਾ, ਕਿ ਪਤਾ ਨਹੀਂ ਕਿਸ ਤਰ੍ਹਾਂ ਦਾ ਇਹਦਾ ਜੀਵਨ ਆ। ਪਰ ਜਿਹੜੇ ਅੱਜ ਚਾਚੇ ਤਾਏ ਆਖਦੇ ਆ ਨਾ ਕਿ ਜੇਠੇ ਦੇ ਨਾਲ ਨਹੀਂ ਖੇਡਣਾ, ਪਰ ਇਹਨਾਂ ਨੂੰ ਇਹ ਨਹੀਂ ਪਤਾ ਸੀ ਆਉਣ ਵਾਲੇ ਸਮੇਂ ਉਹੀ ਭਾਈ ਜੇਠੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ ਇਸ ਸੰਸਾਰ ਦੀ ਸਾਰੀ ਦੁਨੀਆ ਆ ਕੇ ਸੀਸ ਝੁਕਾਵੇਗੀ।
ਹੁਣ ਭਾਈ ਜੇਠੇ ਨੂੰ ਸਾਕ ਸੰਬੰਧੀ ਚਾਚੇ ਤਾਏ ਆਪਣੇ ਬੱਚੇ ਖੇਡਣ ਲਈ ਮੋੜਦੇ ਆ। ਨਾਨੀ ਆਈ ਲਾਹੌਰ ਦੀ ਧਰਤੀ ਤੇ ਕੀ ਵੇਖਦੀ ਆ ਕਿ ਜਦੋਂ ਭਾਈ ਜੇਠੇ ਨੂੰ ਸਾਰੇ ਮਾੜਾ ਬੋਲਦੇ ਆ ਨਾ, ਨਾਨੀ ਕੋ ਜਰਿਆ ਨਾ ਜਾਵੇ। ਨਾਨੀ ਨੇ ਕੀ ਆਖਿਆ, ਜੇਠਿਆ ਚੱਲ ਜਿੰਨੇ ਕੇ ਵੀ ਕੱਪੜੇ ਲੀੜਿਆ ਬੰਨ, ਆਪਾਂ ਬਾਸਰਕੇ ਦੀ ਧਰਤੀ ਚੱਲਦੇ ਆ, ਉੱਥੇ ਰਹਿ ਕੇ ਆਪਣਾ ਗੁਜ਼ਰਾਨ ਕਰਾਂਗੇ। ਅੱਜ ਜਦੋਂ ਨਾਨੀ ਨਾ ਘਰ ਛੱਡ ਕੇ ਚੱਲੀ ਆਪਣੀ ਧੀ ਦਾ, ਆਪਣੇ ਜਵਾਈ ਦੇ ਘਰ ਨੂੰ ਸਦਾ ਲਈ ਜਿੰਦਾ ਲਾਣ ਲੱਗੇ, ਪਰ ਅੱਜ ਹੋਣੀ ਤੇ ਹੱਸਦੀ ਐ, ਇੱਥੇ ਤੇ ਜਿੰਦਾ ਲਾਣ ਲੱਗੀ ਐ। ਪਰ ਸਾਧ ਸੰਗਤ, ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ ਦਰਬਾਰ ਸਾਹਿਬ ਜਾਇਆ ਜੇ, ਕੋਈ ਵੀ ਐਸਾ ਦਰਵਾਜ਼ਾ ਨਹੀਂ ਜਿਹਦੇ ਦਰਵਾਜ਼ੇ ਦੇ ਬਾਹਰੋਂ ਕੁੰਡੀ ਲੱਗੀ ਹੋਵੇ। ਅੱਜ ਤੇ ਨਾਨੀ ਦਰਵਾਜ਼ੇ ਨੂੰ ਜਿੰਦਾ ਲਾਣ ਲੱਗੀ ਆ, ਪਰ ਐਸਾ ਸਮਾਂ ਵੀ ਆਏਗਾ ਜਿੱਥੇ ਚੌਵੀ ਘੰਟੇ ਦਰਬਾਰ ਹਰ ਕਿਸੇ ਲਈ ਖੁੱਲੇ ਰਹਿਣਗੇ। ਅੱਜ ਚਾਚੇ ਤਾਏ ਤੇ ਹੱਸਦੇ ਆ ਨਾ, ਨਾਨੀ ਨੇ ਦਰਵਾਜ਼ੇ ਨੂੰ ਜਿੰਦਾ ਲਾਇਆ, ਬਾਸਰਕੇ ਦੀ ਧਰਤੀ ਤੇ ਲੈ ਕੇ ਗਈ। ਹੁਣ ਜਿੱਥੇ ਸਾਕ ਸੰਬੰਧੀ ਨਾਨੀ ਅਤੇ ਭਾਈ ਜੇਠੇ ਨੂੰ ਮਿਲਣ ਆਂਦੀ ਹੈ ਨਾ, ਉਹ ਬਾਸਰਕੇ ਦੀ ਧਰਤੀ ਤੇ ਰਹਿਣ ਵਾਲੇ ਸਭ ਤੋਂ ਵੱਡੇ ਬਾਬਾ ਅਮਰਦਾਸ ਮਹਾਰਾਜ ਜੀ ਵੀ ਆਏ। ਜਦੋਂ ਬਾਬਾ ਅਮਰਦਾਸ ਮਹਾਰਾਜ ਜੀ ਆਏ ਨਾ, ਸਿਰ ਤੇ ਹੱਥ ਰੱਖਿਆ ਤੇ ਜਿੱਥੇ ਭੱਟ ਸਾਹਿਬਾਨਾਂ ਨੇ ਪੰਜ ਪਾਤਸ਼ਾਹੀਆਂ ਬਾਬਤ ਇੱਕ ਸੌ ਤੀਹ ਸਵਈਏ ਉਚਾਰਨ ਕੀਤੇ ਨਾ, ਉਹ ਇੱਕ ਸੌ ਤੀਹ ਸਵਈਆਂ ਦੇ ਵਿੱਚੋਂ ਤਰੇਹਠ ਸਵਈਏ ਚਾਰ ਪਾਤਸ਼ਾਹੀਆਂ ਦੇ ਬਾਬਤ ਤੇ ਕੁੱਲ ਸੱਠ ਸਵਈਏ ਧੰਨ ਗੁਰੂ ਰਾਮਦਾਸ ਮਹਾਰਾਜ ਤਿੰਨਾਂ ਦੀ ਵਡਿਆਈ ਬਾਬਤ ਉਚਾਰਨ ਕੀਤੇ। ਤੇ ਜਦੋਂ ਗੁਰੂ ਅਮਰਦਾਸ ਮਹਾਰਾਜ ਜੀ ਸਿਰ ਤੇ ਹੱਥ ਰੱਖਦੇ ਆ ਨਾ, ਇੱਕ ਸਵਈਆ ਭੱਟ ਸਾਹਿਬਾਨ ਲਿਖਦੇ ਆ, ਗੁਰੂ ਮੁਖ ਦੇਖ ਗਰੂ ਸੁਖ ਪਾਇਓ, ਹੁਤੀ ਜੋ ਪਿਆਸ ਪਿਊਸ ਪੀਵਨ ਕੇ ਬੰਛਤ ਸਿੱਧ ਕੋ ਬਿਧ ਮਿਲਾਇਓ। ਤੇ ਇਹਦੀਆਂ ਅਖੀਰਲੀਆਂ ਪੰਕਤੀਆਂ, ਗੋਬਿੰਦਵਾਲ ਗੋਬਿੰਦਪੁਰੀ ਸਿੱਧ ਕੋ ਬਿਧ ਮਿਲਾਇਓ, ਗਇਓ ਦੁਖ ਦੂਰ ਪਰਖਣ ਕੋ ਸੋ ਗੁਰੂ ਦੇ ਮੁਖ ਦੇਖ ਗਰੂ ਸੁਖ ਪਾਇਓ। ਜਦੋਂ ਭਾਈ ਜੇਠੇ ਨੇ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਮੁਖ ਤੱਕਿਆ ਤੇ ਅੰਦਰਲੇ ਸਾਰੇ ਦੁੱਖਾਂ ਦੀ ਨਿਵਰਤੀ ਹੋ ਗਈ, ਖਤਮ ਹੋ ਗਈ। ਬਾਬਾ ਅਮਰਦਾਸ ਮਹਾਰਾਜ ਜੀ ਸਿਰ ਤੇ ਹੱਥ ਰੱਖਦੇ ਆਖਦੇ, ਜੇਠਿਆ ਕਦੇ ਵੀ ਮਾਤਾ ਪਿਤਾ ਦੀ ਕਮੀ ਨੂੰ ਮਹਿਸੂਸ ਨਾ ਕਰੀ, ਕਿਸੇ ਵੀ ਚੀਜ਼ ਦੀ ਲੋੜ ਹੋਵੇ ਤੇ ਮੈਨੂੰ ਜ਼ਰੂਰ ਦੱਸੀ, ਸਾਰੀਆਂ ਲੋੜਾਂ ਤੇਰੀਆਂ ਪੂਰੀਆਂ ਕਰ ਦਿੱਤੀਆਂ ਜਾਣਗੀਆਂ। ਸਾਧ ਸੰਗਤ, ਇੱਕ ਗੱਲ ਚੇਤੇ ਰੱਖਣਾ, ਮੈਂ ਅਕਸਰ ਬੇਨਤੀ ਕਰਦਾ, ਇਸ ਸੰਸਾਰ ਤੇ ਕੋਈ ਧਨਾਢ ਵਿਅਕਤੀ ਹੋਵੇ ਨਾ, ਤੇ ਸਾਡੇ ਵਰਗਾ ਕਿਤੇ ਉਹ ਧਨਾਢ ਵਿਅਕਤੀ ਦੇ ਘਰ ਕੁਛ ਮੰਗਣ ਚਲੇ ਜਾਵੇ, ਇੱਕ ਵਾਰ ਤੇ ਉਹ ਧਨਾਢ ਵਿਅਕਤੀ ਧਨ ਪੱਖੋਂ ਹੋਰ ਵੀ ਕੋਈ ਪਦਾਰਥ ਪੱਖੋਂ ਸਹਾਇਤਾ ਕਰ ਦਵੇਗਾ, ਦੂਜੀ ਵਾਰ ਵੀ ਕਰ ਦਵੇਗਾ। ਜਦੋਂ ਬਾਰ-ਬਾਰ ਜਾਈਏ ਨਾ, ਅਗਲਾ ਵੀ ਮੁੱਖ ਮੋੜਦਾ, ਅਗਲਾ ਵੀ ਮਾੜਾ ਬੋਲਦਾ ਏ। ਪਰ ਇਹ ਗੁਰੂ ਰਾਮਦਾਸ ਮਹਾਰਾਜ ਜੀ ਦਾ ਦਰ ਐਸਾ ਸਿੱਖਾ, ਜਦੋਂ ਮਰਜ਼ੀ ਜਿੰਨੀ ਵਾਰ ਮਰਜ਼ੀ ਆਈ, ਗੁਰੂ ਨੇ ਕਦੀ ਵੀ ਨਹੀਂ ਆਖਣਾ ਸਿੱਖਾ ਮੇਰੇ ਘਰ ਹੈ ਨਹੀਂ, ਸਗੋਂ ਤੇਰੀਆਂ ਝੋਲੀਆਂ ਦੁੱਗਣੀਆਂ ਭਰ ਕੇ ਭੇਜੇਗਾ। ਪਰ ਇੱਕ ਗੱਲ ਚੇਤੇ ਰੱਖਣੀ, ਗੁਰੂ ਪ੍ਰਤੀ ਪਿਆਰ, ਭਰੋਸਾ, ਸ਼ਰਧਾ ਜ਼ਰੂਰ ਰੱਖੀ ਮਨ ਦੇ ਅੰਦਰ। ਜਦੋਂ ਤੱਕ ਪਿਆਰ ਨਹੀਂ ਨਾ ਗੁਰੂ ਪ੍ਰਤੀ, ਫਿਰ ਕਈ ਵਾਰ ਅਸੀਂ ਅਰਦਾਸ ਕਰਦੇ ਹਾਂ, ਫਿਰ ਮਨ ਦੇ ਅੰਦਰ ਖਿਆਲ ਹੁੰਦਾ, ਮਨਾ ਅਰਦਾਸ ਤੇ ਕੀਤੀ ਪਰ ਪੂਰਨ ਨਹੀਂ ਹੋਈ। ਪੂਰਨ ਕਿੱਥੋਂ ਹੋਣੀ ਆ? ਮਨ ਦੇ ਅੰਦਰ ਦੁਚਿੱਤਾਪਨ ਰਹਿ ਗਿਆ ਕਿ ਅਰਦਾਸ ਕੀਤੀ ਪਤਾ ਨਹੀਂ ਪੂਰਨ ਹੋਣੀ ਹੈ ਕਿ ਨਹੀਂ ਹੋਣੀ। ਖੈਰ, ਮੈਂ ਆਪਣੇ ਵਿਸ਼ੇ ਵੱਲ ਆਵਾਂ। ਬਾਬਾ ਅਮਰਦਾਸ ਮਹਾਰਾਜ ਜੀਆਂ ਕੋਲ ਹੁਣ ਬਾਸਰਕੇ ਦੀ ਧਰਤੀ ਤੇ ਭਾਈ ਜੇਠਾ ਜੀ ਰਹਿੰਦੇ ਆ। ਹੁਣ ਘਰ ਦਾ ਗੁਜਰਾਨ ਚਲਾਣਾ, ਨਾਨੀ ਬਜ਼ੁਰਗ ਆ, ਨਾਨੀ ਕੀ ਕਰਦੀ ਐ? ਘੁੰਗਣੀਆਂ ਬਣਾ ਕੇ ਦਿੰਦੀ। ਭਾਈ ਜੇਠਾ ਜੀ ਨਿੱਤ ਘੁੰਗਣੀਆਂ ਵੇਚਣ ਜਾਂਦੇ ਆ। ਸਾਧ ਸੰਗਤ, ਕੋਈ ਦੁਕਾਨਦਾਰ ਹੋਵੇ ਨਾ, ਕੋਈ ਆਪਣੀ ਜੋ ਦੁਕਾਨ ਚਲਾਉਂਦਾ ਹੋਵੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹ ਜੋ ਕੁਛ ਵੀ ਵੇਚਦਾ ਏ, ਜੇ ਤੇ ਅੱਜ ਵਿਕ ਗਿਆ ਠੀਕ ਹੈ, ਨਹੀਂ ਤੇ ਦੁਕਾਨ ਬੰਦ ਕਰਕੇ ਆਖਦਾ ਏ ਅਗਲੇ ਦਿਨ ਵੇਚ ਲਵਾਂਗੇ। ਪਰ ਜਦੋਂ ਇਤਿਹਾਸ ਪੜ੍ਹਨਾ ਕਰੀਏ ਨਾ, ਭਾਈ ਜੇਠਾ ਜੀ ਜਦੋਂ ਘੁੰਗਣੀਆਂ ਵੇਚਣ ਜਾਂਦੇ ਸੀ ਨਾ, ਜਿੰਨੀਆਂ ਘੁੰਗਣੀਆਂ ਸ਼ਾਮ ਤੱਕ ਵਿਕ ਗਈਆਂ ਵਿਕ ਗਈਆਂ, ਜਿਹੜੀਆਂ ਬਚ ਜਾਣੀਆਂ, ਜਿਹੜਾ ਵੀ ਰਾਹ 'ਚ ਮਿਲਦਾ ਨਾ, ਉਹਨੂੰ ਖਵਾਣੀਆਂ ਛਕਾ ਆਣੀਆਂ ਤਾਂ ਕਿ ਇਹਦੀ ਭੁੱਖ ਮਿਟ ਜਾਵੇ। ਕਿੰਨਾ ਕਾ ਅੰਦਰ ਨਿਮਰਤਾ ਭਾਵ ਵਾਲਾ। ਹੁਣ ਬਾਸਰਕੇ ਦੀ ਧਰਤੀ ਤੇ ਰਹਿ ਕੇ ਆਪਣਾ ਤੇ ਨਾਨੀ ਦਾ ਗੁਜਰਾਨ ਕਰਦੇ ਆ। ਉਧਰ ਬਾਬਾ ਅਮਰਦਾਸ ਮਹਾਰਾਜ ਸਤਿਗੁਰੂ ਗੁਰੂ ਅੰਗਦ ਦੇਵ ਜੀ ਮਹਾਰਾਜ ਜੀਆਂ ਦੀ ਸ਼ਰਨ 'ਚ ਰਹਿ ਕੇ ਬਾਰਾਂ ਵਰੇ ਸੇਵਾ ਕੀਤੀ ਗਾਗਰ ਢੋਣ ਦੀ। ਹੁਣ ਜਦੋਂ ਬਾਰਾਂ ਵਰੇ ਸੇਵਾ ਕੀਤੀ, ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਪ੍ਰਸੰਨ ਹੋਏ, ਬਾਬਾ ਅਮਰਦਾਸ ਮਹਾਰਾਜ ਜੀਆਂ ਨੂੰ ਗੁਰਤਾ ਗੱਦੀ ਦੀ ਦਾਤ ਬਖਸ਼ਿਸ਼ ਕੀਤੀ ਤੇ ਨਾਲੇ ਬਾਰਾਂ ਬਖਸ਼ਿਸ਼ਾਂ ਨਾਲ ਨਿਵਾਜਿਆ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓੜ, ਨਿਆਸਰਿਆਂ ਦੇ ਆਸਰੇ, ਨਿਲੱਜਿਆਂ ਦੀ ਲੱਜ, ਨਿਪੱਤਿਆਂ ਦੀ ਪੱਤ, ਗੁਰਤਾ ਗੱਦੀ ਦੀ ਦਾਤ ਬਖਸ਼ਿਸ਼ ਕੀਤੀ। ਨਾਲੇ ਹੁਕਮ ਕੀਤਾ ਗੋਇੰਦਵਾਲ ਸਾਹਿਬ ਜੀ ਦਾ ਨਗਰ ਵਸਾਓ। ਬਾਬਾ ਅਮਰਦਾਸ ਮਹਾਰਾਜ ਗੋਇੰਦਵਾਲ ਸਾਹਿਬ ਜੀ ਦਾ ਨਗਰ ਵਸਾਉਂਦੇ ਹਨ ਤੇ ਨਗਰ ਵਸਾਉਣ ਤੋਂ ਬਾਅਦ ਫਿਰ ਆਪਣੇ ਸਾਕ ਸੰਬੰਧੀਆਂ ਨੂੰ ਬਾਸਰਕੇ ਦੀ ਧਰਤੀ ਤੋਂ ਗੋਇੰਦਵਾਲ ਸਾਹਿਬ ਜੀ ਦੀ ਧਰਤੀ ਤੇ ਲੈ ਕੇ ਜਾਂਦੇ ਹਨ। ਹੁਣ ਜਦੋਂ ਬਾਸਰਕੇ ਦੀ ਧਰਤੀ ਤੇ ਲੈ ਕੇ ਗਏ, ਭਾਈ ਜੇਠਾ ਤੇ ਨਾਨੀ ਮਾਂ ਵੀ ਗੋਇੰਦਵਾਲ ਸਾਹਿਬ ਜਾ ਕੇ ਵਸਣ ਲੱਗ ਪਏ। ਹੁਣ ਉੱਥੇ ਜਾ ਕੇ ਕਾਰ ਕਰਦੇ ਆ ਭਾਈ ਜੇਠਾ ਜੀ ਨਿੱਤ ਟੋਕਰੀ ਢੋਣ ਦੀ ਕਾਰ ਕਰਿਆ ਕਰਦੇ ਆ।
ਹੁਣ ਜਦੋਂ ਨਿਤ ਟੋਕਰੀ ਢੋਣ ਦੀ ਕਾਰ ਕਰਦੀ ਹੈ ਨਾ, ਇੱਕ ਦਿਨ ਕੀ ਹੋਇਆ, ਬਾਬਾ ਅਮਰਦਾਸ ਮਹਾਰਾਜ ਤੇ ਮਾਤਾ ਜੀ ਨਾ ਚੁਬਾਰੇ ਵਿੱਚ ਖਲੋਤੇ ਸਨ। ਮਾਤਾ ਜੀ ਆਖਦੇ ਆ ਬਾਬਾ ਅਮਰਦਾਸ ਮਹਾਰਾਜ ਜੀ ਨੂੰ, ਸਾਡੀ ਧੀ ਜਿਹੜੀ ਭਾਨੀ ਉਹ ਜਵਾਨ ਹੋ ਗਈ ਹੈ, ਉਹਦੇ ਲਈ ਕੋਈ ਵਰ ਵੇਖੀਏ। ਭਾਈ ਜੇਠਾ ਸਾਹਮਣੇ ਸੇਵਾ ਕਰਦੇ ਪਏ ਸੀ ਤੇ ਗੁਰੂ ਅਮਰਦਾਸ ਮਹਾਰਾਜ ਜੀ ਪੁੱਛਦੇ ਆ, ਕੈਸਾ ਵਰ ਚਾਹੀਦਾ ਹੈ? ਤੇ ਮਾਤਾ ਜੀ ਆਖਦੀ ਆ, ਉਹ ਜਿਹੋ ਜਿਹਾ ਜੇਠਾ ਹੈ ਨਾ, ਜਿਹਦੇ ਵਿੱਚ ਨਿਮਰਤਾ ਭਾਵ ਇੰਨੀ, ਜਿਹੜਾ ਸਾਰਾ ਦਿਨ ਸੇਵਾ ਕਰਦਾ, ਇਹਦੇ ਵਰਗਾ ਕੋਈ ਹੋਵੇ। ਤੇ ਬਾਬਾ ਅਮਰਦਾਸ ਮਹਾਰਾਜ ਜੀ ਮੁਖ ਚੋਂ ਆਖਦੇ ਆ, ਭਾਗਵਾਨੇ ਜੇਠੇ ਵਰਗੇ ਦਾ ਫਿਰ ਜੇਠਾ ਹੀ ਇਹਦੇ ਵਰਗਾ ਤੇ ਹੋਰ ਕੋਈ ਨਹੀਂ। ਬਾਬਾ ਅਮਰਦਾਸ ਮਹਾਰਾਜ ਜੀ ਮਾਤਾ ਜੀ ਨੂੰ ਆਖਦੇ, ਸਮਾਂ ਬੀਤਿਆ, ਬੀਬੀ ਭਾਨੀ ਦੇ ਆਨੰਦ ਕਾਰਜ ਬਾਬਾ ਅਮਰਦਾਸ ਮਹਾਰਾਜ ਜੀਆਂ ਨੇ ਭਾਈ ਜੇਠੇ ਨਾਲ ਕਰਵਾਏ। ਹੁਣ ਘਰ ਜਵਾਈ ਬਣ ਕੇ ਭਾਈ ਜੇਠਾ ਜੀ ਰਹਿੰਦੇ ਆ, ਉੱਥੇ ਟੋਕਰੀ ਢੋਣ ਦੀ ਕਾਰ ਕਰਦੇ ਆ। ਆਪ ਜੀ ਦੇ ਸਾਕ ਸੰਬੰਧੀ ਨਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦੇਵੀ ਦਰਸ਼ਨਾਂ ਨੂੰ ਜਦ ਜਾ ਰਹੇ ਸੀ ਨਾ, ਸਮਾਂ ਸੰਧਿਆ ਵੇਲੇ ਦਾ ਹੋ ਗਿਆ। ਸਾਕ ਸੰਬੰਧੀ ਸੋਚਦੇ ਆ, ਅੱਜ ਸ਼ਾਮ ਦਾ ਸਮਾਂ ਗੋਇੰਦਵਾਲ ਸਾਹਿਬ ਵੀ ਰੁਕ ਜਾਂਦੇ ਆ, ਨਾਲੇ ਇੱਥੇ ਸਾਡਾ ਜਿਹੜਾ ਜੇਠਾ ਉਹ ਵੀ ਰਹਿੰਦਾ, ਉਹਨੂੰ ਵੀ ਮਿਲ ਲਵਾਂਗੇ। ਹੁਣ ਭਾਈ ਜੇਠੇ ਨੇ ਸਿਰ ਤੇ ਟੋਕਰੀ ਚੁੱਕੀ ਐ, ਸਵੇਰ ਤੋਂ ਲੈ ਕੇ ਸ਼ਾਮ ਤੱਕ ਸੇਵਾ ਪਏ ਕਰਦੇ ਆ, ਸਾਰਾ ਤਨ ਮਿੱਟੀ ਨਾਲ ਲਿਬੜਿਆ। ਹੁਣ ਜਦੋਂ ਸਾਕ ਸੰਬੰਧੀ ਆਏ, ਭਾਈ ਜੇਠੇ ਨੂੰ ਪੁੱਛਦੇ ਆ, ਕਿੱਥੇ ਕੋਈ ਜੇਠਾ ਰਹਿੰਦਾ? ਭਾਈ ਜੇਠੇ ਨੇ ਟੋਕਰੀ ਥੱਲੇ ਰੱਖੀ, ਹੱਥ ਝਾੜ ਕੇ ਆਖਦਾ ਏ, ਮੈਂ ਹੀ ਜੇਠਾ। ਜਿੱਥੇ ਸਾਕ ਸੰਬੰਧੀਆਂ ਨੇ ਅੱਗੋਂ ਭਾਈ ਜੇਠੇ ਨੂੰ ਆਸ਼ੀਰਵਾਦ ਦੇਣੇ ਸੀ ਨਾ, ਉਹ ਸਾਕ ਸੰਬੰਧੀ ਕਬੋਲ ਬੋਲਦੇ ਆ, ਜੇ ਤੂੰ ਘਰ ਜਵਾਈ ਬਣ ਕੇ ਵੀ ਇਹ ਕੰਮ ਕਰਨਾ ਸੀ, ਸਾਡੀ ਨੱਕ ਤੇ ਨਾ ਵਢਾਉਂਦਾ, ਘਰ ਜਵਾਈ ਬਣ ਕੇ ਵੀ ਟੋਕਰੀ ਢੋਣ ਦੀ ਕਾਰ ਕਰਨੀ ਸੀ। ਇਸੇ ਤਰ੍ਹਾਂ ਬੋਲਦਿਆਂ ਬੋਲਦਿਆਂ ਨਾ ਬਾਬਾ ਅਮਰਦਾਸ ਮਹਾਰਾਜ ਜੀਆਂ ਦੇ ਸਮਕਸ਼ ਚਲੇ ਗਏ। ਬਾਬਾ ਅਮਰਦਾਸ ਮਹਾਰਾਜ ਜੀ ਦੇ ਸਾਹਮਣੇ ਜਦ ਖੜੇ ਹੋਏ ਨਾ, ਬਾਬਾ ਅਮਰਦਾਸ ਮਹਾਰਾਜ ਜੀ ਨੂੰ ਆਖਦੇ, ਕਿਉਂ ਸਾਡੇ ਕੁੱਲ ਨੂੰ ਲਾਜ ਲਾ ਰਹੇ ਹੋ? ਜੇ ਘਰ ਜਵਾਈ ਬਣਾ ਕੇ ਰੱਖਣਾ ਸੀ, ਇਸ ਤਰ੍ਹਾਂ ਟੋਕਰੀ ਢੋਣ ਦੀ ਕਾਰ ਤੇ ਨਾ ਕਰਾਂਦੇ। ਬਾਬਾ ਅਮਰਦਾਸ ਮਹਾਰਾਜ ਜੀ ਹੱਸ ਕੇ ਆਖਦੇ, ਕਿਹੜੀ ਟੋਕਰੀ ਦੀ ਗੱਲ ਤੁਸੀਂ ਕਰਦੇ ਪਏ ਹੋ? ਸਾਕ ਸੰਬੰਧੀ ਆਖਦੇ, ਜਿਹੜੀ ਸਿਰ ਤੇ ਚੁੱਕੀ ਹੈ। ਬਾਬਾ ਅਮਰਦਾਸ ਮਹਾਰਾਜ ਜੀ ਆਖਦੇ ਆ, ਮੈਨੂੰ ਤੇ ਕੋਈ ਟੋਕਰੀ ਨਹੀਂ ਵਿਖਦੀ ਪਈ। ਤੇ ਅੱਗੋਂ ਹੱਸ ਕੇ ਆਖਦੇ, ਜਿਹੜੀ ਟੋਕਰੀ ਤੁਸੀਂ ਆਖਦੇ ਪਏ ਹੋ ਨਾ, ਇਹ ਕੋਈ ਟੋਕਰੀ ਨਹੀਂ, ਇਹਦੇ ਸਿਰ ਤੇ ਛਤਰ ਝੂਲਣਗੇ। ਤੇ ਜਿਹੜਾ ਤੁਸੀਂ ਆਖਦੇ ਹੋ ਨਾ, ਇਹ ਤਨ ਮਿੱਟੀ ਨਾਲ ਲਿਬੜੇ ਆ, ਇਹ ਮਿੱਟੀ ਨਹੀਂ, ਇਹਦੇ ਤਨ ਤੋਂ ਐਸੀਆਂ ਇਤਰ ਦੀਆਂ ਖੁਸ਼ਬੂਆਂ ਆਇਆ ਕਰਨਗੀਆਂ। ਜਦੋਂ ਆਪਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਜੀਵਨ ਪੜ੍ਹਦੇ ਹਾਂ ਨਾ, ਭਾਈ ਲਹਿਣਾ ਜੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਸ਼ਰਨ ਜਦੋਂ ਪਹਿਲੀ ਵਾਰ ਗਏ ਤੇ ਸਤਿਗੁਰੂ ਖੇਤਾਂ ਵਿੱਚੋਂ ਨਦੀਨ ਕੱਢਦੇ ਪਏ ਸੀ, ਤੇ ਭਾਈ ਲਹਿਣਾ ਜੀ ਖੇਤਾਂ ਵਿੱਚ ਗਏ ਤੇ ਉਹ ਨਦੀਨ ਦੀ ਪੰਡ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਭਾਈ ਲਹਿਣੇ ਦੇ ਸਿਰ ਤੇ ਚੁਕਾਉਂਦੇ ਘਰ ਆਏ। ਮਾਤਾ ਜੀ ਵੇਖ ਕੇ ਨਾ ਬੜੇ ਗੁੱਸੇ ਵਿੱਚ ਆਏ ਕਿ ਇੰਨਾ ਸੁੰਦਰ ਜਿਹੜਾ ਚੋਲਾ ਭਾਈ ਲਹਿਣੇ ਨੇ ਪਾਇਆ ਏ ਤੇ ਤੁਸੀਂ ਇਹ ਤਨ ਤੇ ਨਦੀਨ ਚੁਕਾ ਕੇ ਉਹ ਸਾਰਾ ਚੋਲਾ ਗੰਦਾ ਕਰ ਦਿੱਤਾ ਏ। ਤੇ ਉਸ ਵੇਲੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਆਖਦੇ ਸੀ, ਭਾਗਵਾਨੇ, ਇਹ ਤੈਨੂੰ ਵੇਖਦੀ ਪਈ ਆ ਕਿ ਨਦੀਨ ਦੀ ਪੰਡ ਆ, ਇਹ ਤੈਨੂੰ ਲੱਗਦਾ ਪਿਆ ਕਿ ਚੋਲੇ ਤੇ ਇਹ ਚਿੱਕੜ ਪਿਆ, ਇਹ ਸਿਰ ਤੇ ਨਦੀਨ ਦੇ ਪੰਡ ਨਹੀਂ, ਇਹ ਸਿਰ ਤੇ ਛਤਰ ਝੂਲਣਗੇ, ਜਿਹਨੂੰ ਤੂੰ ਚਿੱਕੜ ਆਖਦੀ ਹੈ ਨਾ, ਇਹ ਮਹਿਕਾਂ ਆਇਆ ਕਰਨਗੀਆਂ ਤਨ ਚੋਂ। ਗੁਰਤਾ ਗੱਦੀ ਦੀ ਦਾਤ ਦਿੱਤੀ ਨਾ। ਅੱਜ ਸਾਕ ਸੰਬੰਧੀ ਜਦੋਂ ਆਖਦੇ ਆ ਨਾ, ਸਾਧ ਸੰਗਤ, ਭਾਈ ਜੇਠਾ ਜੀ ਨਾ ਬਾਬਾ ਅਮਰਦਾਸ ਮਹਾਰਾਜ ਜੀਆਂ ਦੇ ਸਮਕਸ਼ ਜਾ ਕੇ ਹੱਥ ਜੋੜ ਕੇ ਆਖਦੇ, ਸਤਿਗੁਰੂ ਇਹ ਅਣਜਾਣ ਹਨ, ਇਹਨਾਂ ਨੂੰ ਕੁਛ ਨਹੀਂ ਪਤਾ, ਇਹਨਾਂ ਵੱਲੋਂ ਮੈਂ ਮਾਫੀ ਮੰਗਦਾ, ਇਹਨਾਂ ਨੂੰ ਛੱਡ ਦੇ, ਬਖਸ਼ ਦੇ। ਤੇ ਹੁਣ ਭਾਈ ਜੇਠਾ ਜੀ ਮਾਫੀ ਮੰਗਦੇ ਆ, ਸਮਾਂ ਬੀਤਿਆ ਤੇ ਬਾਬਾ ਅਮਰਦਾਸ ਮਹਾਰਾਜ ਜੀ ਨੂੰ ਪਤਾ ਸੀ ਕਿ ਗੁਰਤਾ ਗੱਦੀ ਦੀ ਦਾਤ ਭਾਈ ਜੇਠੇ ਨੂੰ ਹੀ ਮਿਲਦੀ ਹੈ। ਕਿਉਂ? ਕਿਉਂਕਿ ਹਰ ਇੱਕ ਪੱਖੋਂ ਭਾਈ ਜੇਠਾ ਜੀ ਬਾਬਾ ਅਮਰਦਾਸ ਮਹਾਰਾਜ ਜੀ ਦੇ ਪੂਰਿਆਂ ਬੋਲਾਂ ਤੇ ਖਰੇ ਉਤਰੇ। ਹੁਣ ਪਰ ਆਪ ਜੀ ਦੇ ਦੋ ਜਵਾਈ ਸੀ, ਇੱਕ ਭਾਈ ਰਾਮਾ ਜੀ ਤੇ ਇੱਕ ਭਾਈ ਜੇਠਾ ਜੀ। ਹੁਣ ਜੇ ਜੇਠਾ ਜੀ ਨੂੰ ਗੁਰਤਾ ਗੱਦੀ ਦੀ ਦਾਤ ਇਸੇ ਤਰ੍ਹਾਂ ਦੇ ਦਿੰਦੇ ਤੇ ਰਾਮਾ ਜੀ ਨੇ ਇਤਰਾਜ਼ ਕਰਨਾ ਸੀ ਕਿ ਵੱਡਾ ਤੇ ਮੈਂ ਆ ਤੇ ਗੁਰਤਾ ਗੱਦੀ ਦੀ ਦਾਤ ਮੈਨੂੰ ਕਿਉਂ ਨਹੀਂ ਮਿਲੀ। ਹੁਣ ਪਰਖ ਕਰਨ ਲੱਗੇ, ਜਿੱਥੇ ਆਪ ਜੀ ਬਾਉਲੀ ਸਾਹਿਬ ਜੀ ਦੀ ਕਾਰ ਕਰਾਇਆ ਕਰਦੇ ਸੀ ਨਾ, ਉੱਥੇ ਭਾਈ ਰਾਮੇ ਤੇ ਭਾਈ ਜੇਠੇ ਨੂੰ ਸੱਦਿਆ ਕਿ ਸਾਡੇ ਬਹਿਣ ਵਾਸਤੇ ਤੇ ਥੜਾ ਬਣਾਇਆ ਜਾਵੇ। ਪਹਿਲਾ ਦਿਨ ਹੋਇਆ, ਸਵੇਰੇ ਬਾਬਾ ਅਮਰਦਾਸ ਮਹਾਰਾਜ ਜੀ ਆ ਕੇ ਗਏ, ਸ਼ਾਮਾਂ ਪਈਆਂ, ਸ਼ਾਮੀ ਥੜੇ ਤਿਆਰ ਹੋਏ। ਬਾਬਾ ਅਮਰਦਾਸ ਮਹਾਰਾਜ ਜੀ ਆ ਕੇ ਵੇਖਦੇ ਆ ਤੇ ਆਖਦੇ, ਜਿਸ ਤਰ੍ਹਾਂ ਅਸੀਂ ਆਖਿਆ ਉਸੇ ਤਰ੍ਹਾਂ ਥੜਾ ਬਣਿਆ ਨਹੀਂ, ਇਹਨੂੰ ਢਾਹ ਦਿਓ, ਦੁਬਾਰਾ ਥੜਾ ਬਣਾਓ। ਅਗਲਾ ਦਿਨ ਚੜ੍ਹਿਆ, ਇਸੇ ਤਰ੍ਹਾਂ ਹੋਇਆ। ਜਦੋਂ ਤਿੰਨ ਚਾਰ ਦਿਨ ਬਤੀਤ ਹੋ ਗਏ ਨਾ, ਭਾਈ ਰਾਮਾ ਜੀ ਖਿੱਝ ਗਏ, ਆਖਦੇ ਆ ਤੁਹਾਡੀ ਉਮਰ ਵਧੀਕ ਹੋ ਗਈ ਹੈ, ਤੁਹਾਡੀ ਉਮਰ ਜ਼ਿਆਦਾ ਹੋ ਗਈ ਹੈ, ਤੁਸੀਂ ਜਿਸ ਤਰ੍ਹਾਂ ਸਵੇਰੇ ਆਖ ਕੇ ਜਾਂਦੇ ਹੋ ਨਾ, ਸ਼ਾਮੀ ਭੁੱਲ ਜਾਂਦੇ ਹੋ, ਮੈਂ ਤੇ ਉਸੇ ਤਰ੍ਹਾਂ ਬਣਾਉਣਾ ਹੈ ਤੇ ਇਸੇ ਕਰਕੇ ਤੁਹਾਡੀ ਉਮਰ ਵਧੀਕ ਹੋਣ ਕਾਰਨ ਤੁਸੀਂ ਭੁੱਲ ਜਾਂਦੇ ਹੋ। ਭਾਈ ਰਾਮਾ ਜੀ ਗੁੱਸਾ ਕਰਕੇ ਚਲੇ ਗਏ, ਆਖਦੇ ਮੈਂ ਥੜਾ ਨਹੀਂ ਬਣਾਉਣਾ।
ਬਾਬਾ ਅਮਰਦਾਸ ਮਹਾਰਾਜ ਜੀ ਭਾਈ ਜੇਠੇ ਨੂੰ ਆਖਦੇ, ਭਾਈ ਜੇਠਾ ਜੀ, ਸੱਤ ਵਚਨ ਕਹਿ ਕੇ ਉਹ ਥੜਾ ਢਾਹ ਕੇ ਅਗਲਾ ਦਿਨ ਫਿਰ ਥੜਾ ਬਣਾਉਂਦੇ ਆ। ਸ਼ਾਮਾਂ ਪਈਆਂ, ਬਾਬਾ ਅਮਰਦਾਸ ਮਹਾਰਾਜ ਜੀ ਆਏ, ਫਿਰ ਆਖਦੇ, ਜੇਠਿਆ, ਜਿਸ ਤਰ੍ਹਾਂ ਅਸੀਂ ਥੜਾ ਆਖਦੇ ਉਸ ਤਰ੍ਹਾਂ ਬਣਦਾ ਨਹੀਂ। ਅੱਜ ਭਾਈ ਜੇਠਾ ਜੀ ਨਿਮਰਤਾ ਵਿੱਚ ਆ ਕੇ ਹੱਥ ਜੋੜ ਕੇ ਆਖਦੇ, ਸਤਿਗੁਰੂ, ਜਿਸ ਤਰ੍ਹਾਂ ਤੁਸੀਂ ਥੜਾ ਕਹਿ ਕੇ ਜਾਂਦੇ ਹੋ ਨਾ, ਮੇਰੀ ਮੱਤ ਥੋੜੀ ਹੈ, ਮੈਂ ਭੁੱਲ ਜਾਂਦਾ ਏ, ਤੁਸੀਂ ਆਪ ਕਿਰਪਾ ਕਰੋ, ਆਪ ਮਿਹਰਾਮਤ ਕਰੋ, ਮੈਨੂੰ ਸੁਮੱਤ ਬਖਸ਼ੋ, ਜਿਸ ਤਰ੍ਹਾਂ ਦਾ ਥੜਾ ਤੁਸੀਂ ਆਖਦੇ ਹੋ ਮੈਂ ਉਸ ਤਰ੍ਹਾਂ ਦਾ ਥੜਾ ਬਣਾ ਸਕਾਂ। ਦੋਨਾਂ 'ਚ ਬੜਾ ਫਰਕ ਆ। ਭਾਈ ਰਾਮਾ ਆਖਦਾ, ਤੁਹਾਡੀ ਉਮਰ ਵਧੀਕ ਹੋ ਗਈ ਹੈ, ਤੁਸੀਂ ਭੁੱਲ ਜਾਂਦੇ ਹੋ। ਭਾਈ ਜੇਠਾ ਆਖਦਾ, ਸਤਿਗੁਰੂ, ਮੇਰੀ ਮੱਤ ਥੋੜੀ ਹੈ, ਮੈਂ ਭੁੱਲ ਜਾਂਦਾ, ਤੁਸੀਂ ਕਿਰਪਾ ਕਰੋ, ਆਪਣੀ ਮੱਤ ਅਨੁਸਾਰ ਇਹ ਥੜਾ ਬਣਵਾ ਲਿਓ। ਬਾਬਾ ਅਮਰਦਾਸ ਮਹਾਰਾਜ ਜੀ ਬੜੇ ਪ੍ਰਸੰਨ ਹੋਏ। ਸਮਾਂ ਬੀਤਿਆ, ਅੱਜ ਭਾਈ ਜੇਠੇ ਨੂੰ ਨਾ ਹੁਣ ਗੁਰਤਾ ਗੱਦੀ ਦੀ ਦਾਤ ਦੇਣ ਲੱਗੇ। ਬਾਬਾ ਬੁੱਢਾ ਸਾਹਿਬ ਜੀ ਨੂੰ ਸੱਦਿਆ, ਬਾਬਾ ਬੁੱਢਾ ਸਾਹਿਬ ਜੀ ਨੂੰ ਹੁਕਮ ਕੀਤਾ, ਜਾਓ ਅੱਜ ਭਾਈ ਜੇਠੇ ਨੂੰ ਇਸ਼ਨਾਨ ਕਰਾ ਕੇ ਤਨ ਤੇ ਸੁੰਦਰ ਚੋਲਾ ਪਵਾਓ। ਹੁਣ ਬਾਬਾ ਬੁੱਢਾ ਸਾਹਿਬ ਜੀ ਸਤਿਗੁਰਾਂ ਦਾ ਹੁਕਮ ਮੰਨ ਕੇ ਉਸੇ ਤਰ੍ਹਾਂ ਕੀਤਾ ਤੇ ਅੱਜ ਸਾਰੀ ਸੰਗਤ ਨੂੰ ਹੁਕਮ ਕਰਦੇ ਬਾਬਾ ਅਮਰਦਾਸ ਮਹਾਰਾਜ ਕਿ ਅੱਜ ਤੋਂ ਬਾਅਦ ਤੁਹਾਡੇ ਗੁਰੂ ਜਿਹੜੇ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ, ਜੋਤ ਓਹਾ ਜੁਗਤ ਸਾਏ ਸ਼ਹਿਕਾਇਆ ਫੇਰ ਪਲਟੀਐ। ਜਦੋਂ ਗੁਰਤਾ ਗੱਦੀ ਦੀ ਦਾਤ ਦਿੱਤੀ ਨਾ, ਸਾਰੀ ਸੰਗਤਾਂ ਨੇ ਨਤਮਸਤਕ ਹੋ ਕੇ ਨਮਸਕਾਰ ਕੀਤੀ ਤੇ ਇਤਿਹਾਸ ਸਾਡਾ ਗਵਾਹੀ ਭਰਦਾ ਏ, ਗੁਰੂ ਰਾਮਦਾਸ ਮਹਾਰਾਜ ਜੀ ਦੀਆਂ ਅੱਖਾਂ ਨਮ ਹੋ ਗਈਆਂ, ਅੱਖਾਂ ਭਿੱਜੀਆਂ ਤੇ ਉਸ ਵੇਲੇ ਗੁਰੂ ਰਾਮਦਾਸ ਮਹਾਰਾਜ ਜੀ ਮੁਖ ਤੋਂ ਸ਼ਬਦ ਉਚਾਰਨ ਕਰਦੇ, ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣਹੁ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ। ਸਤਿਗੁਰੂ, ਤੂੰ ਸਾਡੇ ਗਰੀਬਾਂ ਦੀ ਲਾਜ ਪਤ ਰੱਖੀ, ਕਿਸੇ ਨੇ ਵੀ ਸਾਕ ਸੰਬੰਧੀਆਂ ਨੇ ਬਾਂਹ ਨਹੀਂ ਫੜੀ, ਸਗੋਂ ਸਾਰਿਆਂ ਨੇ ਤਾਨੇ ਮਾਰੇ, ਕਿਹਨੂੰ ਕੌਣ ਪੁੱਛੇਗਾ, ਇਹਨੂੰ ਤੇ ਪਾਣ ਲਈ ਤਨ ਤੇ ਲੀੜੇ ਨਹੀਂ ਮਿਲਣੇ, ਇਹਨੂੰ ਤੇ ਖਾਣ ਲਈ ਭੋਜਨ ਵੀ ਨਹੀਂ ਮਿਲਣਾ। ਅੱਜ ਤੂੰ ਐਸੇ ਗਰੀਬ ਦੀ ਲਾਜ ਪਤ ਰੱਖੀ, ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣਹੁ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ। ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ, ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਆ ਚੂਕੇ ਸਭ ਸੋਗ ਸੰਤਾਪੇ। ਸਤਿਗੁਰੂ, ਤੂੰ ਸਾਨੂੰ ਇੰਨੇ ਯੋਗ ਕਰ ਛੱਡਿਆ। ਹੁਣ ਗੁਰਤਾ।